ਸਾਡੇ ਆਪਣਾ ਸ਼ਹਿਰ ਦਾ ਬੱਚਾ ਸੀ ਕਾਲੂ, ਤਾਂ ਬੇਨਤੀ ਹੈ ਅੱਜ ਉਹਨੂੰ ਮੌਤ ਦੇ ਘਾਟ ਪੰਡਤਾਂ ਨੇ ਉਤਾਰ ਦਿੱਤਾ।
ਤੇ ਮੰਦਰ ਦੇ ਪੁਜਾਰੀਆਂ ਨੇ ਇੱਕ ਤੇਤੀ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਹੈ ਅਤੇ ਉਸ ਦੀ ਲਾਸ਼ ਨੂੰ ਹਵਨ ਕੁੰਡ ਹੇਠਾਂ ਦੱਬ ਦਿੱਤਾ ਹੈ। ਜੀ ਹਾਂ, ਮੰਦਰ ਦੇ ਦੋ ਪੁਜਾਰੀਆਂ ਨੇ ਨੌਜਵਾਨ ਦਾ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਮੰਦਰ 'ਚ ਬਣੇ ਹਵਨ ਕੁੰਡ ਦੇ ਥੱਲੇ ਦਫਨਾ ਦਿੱਤਾ। ਜਿਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਅਤੇ ਕਰੀਬ ਤਿੰਨ ਦਿਨ ਬਾਅਦ ਹੁਣ ਨੌਜਵਾਨ ਦੀ ਲਾਸ਼ ਨੂੰ ਹਵਨ ਕੁੰਡ ਦੇ ਹੇਠਾਂ ਤੋਂ ਬਰਾਮਦ ਕੀਤਾ ਗਿਆ ਹੈ। ਤੇ ਇਸ ਮਾਮਲਾ ਸੰਗਰੂਰ ਦੇ ਧੂਰੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੁਹਾਲਾ ਰੇਲਵੇ ਫਾਟਕ ਨੇੜੇ ਬਣੇ ਬਗਲਾ ਮੁਖੀ ਮੰਦਰ ਦੇ ਦੋ ਪੁਜਾਰੀਆਂ ਤੇ ਇੱਕ ਨੌਜਵਾਨ ਦੇ ਕਤਲ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਲੱਗੇ ਕਿ ਨੌਜਵਾਨ ਦਾ ਕਤਲ ਕਰਕੇ ਲਾਸ਼ ਨੂੰ ਪੁਜਾਰੀਆਂ ਨੇ ਹਵਨ ਕੁੰਡ ਦੇ ਹੇਠਾਂ ਦੱਬ ਦਿੱਤਾ। ਮ੍ਰਿਤਕ ਦੀ ਪਹਿਚਾਣ ਤੇਤੀ ਸਾਲਾ ਸੁਦੀਪ ਕੁਮਾਰ ਪੁੱਤਰ ਗੁਰਿੰਦਰ ਕੁਮਾਰ ਵਾਸੀ ਧੂਰੀ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਮ੍ਰਿਤਕ ਨੌਜਵਾਨ ਦੋ ਮਈ ਤੋਂ ਘਰ ਨਹੀਂ ਆਇਆ ਸੀ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਮੰਦਰ ਦੇ ਪੁਜਾਰੀਆਂ ਸਣੇ ਮੰਦਰ ਦੇ ਪ੍ਰਧਾਨ ਅਤੇ ਇੱਕ ਹੋਰ ਵਿਅਕਤੀ ਤੇ ਇਲਜ਼ਾਮ ਲਗਾਏ ਨੇ। ਪਰਿਵਾਰਕ ਮੈਂਬਰਾਂ ਮੁਤਾਬਕ ਮੰਦਰ ਜਾ ਕੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਮੰਦਰ ਦੇ ਪੁਜਾਰੀ ਪਰਮਾਨੰਦ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਦੋ ਦਿਨ ਤੋਂ ਮੰਦਰ ਆਇਆ ਹੀ ਨਹੀਂ। ਪਰ ਜਦੋਂ ਪੁਲਿਸ ਨੇ ਮੰਦਰ ਦੇ ਪੁਜਾਰੀ ਪਰਮਾਨੰਦ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੂੰ ਸ਼ੱਕ ਹੋਇਆ, ਜਿਸ ਤੋਂ ਬਾਅਦ ਉਹਨਾਂ ਨੂੰ ਥਾਣੇ ਲਿਜਾ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਜਿਸ ਤੋਂ ਬਾਅਦ ਮੰਦਰ ਦੇ ਪੁਜਾਰੀ ਨੇ ਲਾਸ਼ ਦਾ ਪਤਾ ਦੱਸਿਆ।
ਉਹਨਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਸੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ, ਜੋ ਮੰਦਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਅਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ। ਇਹ ਤਾਂਤਰਿਕ ਪੰਡਤ ਹੈ ਜੀ।
ਕਿਹੜਾ ਬੰਦਾ ਮਤਲਬ ਕਿ ਸਪੋਰਟ ਕਰਦਾ ਉਹਦਾ?
ਇਹ ਇਹਨਾਂ ਦਾ ਸਪੋਰਟ ਜੀ, ਹੈਡ ਹੈਡ ਇਹਨਾਂ ਦਾ ਜੀ, ਜੋ ਦਿਮਾਗ ਵਾਲਾ ਬੰਦਾ ਜੀ, ਉਹ ਹੈ ਅਸ਼ੋਕ ਸ਼ਾਸਤਰੀ ਜੀ, ਅਸ਼ੋਕ ਕੁਮਾਰ ਸ਼ਾਸਤਰੀ।
ਅਸ਼ੋਕ ਕੁਮਾਰ ਸ਼ਾਸਤਰੀ।
ਅਤੇ ਦੂਸਰਾ ਹੈਗਾ ਜੀ ਬਿੰਦਾ ਜੀ, ਇਹਨਾਂ ਦਾ ਪੂਰੀ ਸਪੋਰਟ ਕਰਦਾ। ਉਹ ਤਿੰਨ ਪਹਿਲਾਂ ਹੋ ਚੁੱਕੇ, ਇਹਨਾਂ ਨੂੰ ਪੈਸੇ ਪੂਸੇ ਦੇ ਕੇ ਇਸ ਹਿਸਾਬ ਨਾਲ ਕਿਸੇ ਨਾ ਕਿਸੇ ਕੰਪਰੋਮਾਈਜ਼ ਕਰਾ ਦਿੰਦਾ। ਅਤੇ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਤਾਂ ਇਹ ਪੰਡਤ ਜਿਹੜੇ ਆਏ ਵੇ ਨੇ, ਸਾਰੇ ਇੱਕੋ ਹੀ ਨੇ, ਇੱਕੋ ਹੀ ਨੇ ਜੀ। ਸਾਰਾ ਪਰਿਵਾਰ ਇਕੱਠਾ ਹੋਇਆ ਪਿਆ ਸ਼ਹਿਰ ਦੇ ਵਿੱਚ, ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ। ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਮੇਰਾ ਤਾਂ ਗਿਆ, ਇਹ ਤੋਂ ਬਾਅਦ ਕਿਸੇ ਹੋਰ ਦਾ ਨਾ ਚੱਲਿਆ ਜਾਵੇ, ਕਿਸੇ ਹੋਰ ਦਾ ਨਾ ਚੱਲਿਆ ਜਾਵੇ।
ਉਧਰ ਇਸ ਘਟਨਾ ਤੋਂ ਬਾਅਦ ਇਲਾਕਾ ਵਾਸੀ ਪੂਰੀ ਤਰ੍ਹਾਂ ਰੋਹ ਵਿੱਚ ਆ ਗਏ। ਇਲਾਕਾ ਵਾਸੀਆਂ ਨੇ ਮੰਦਰ ਦੇ ਪੁਜਾਰੀਆਂ ਅਤੇ ਦੂਜੇ ਵਿਅਕਤੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਲਾਕੇ ਦੇ ਸ਼ਿਵ ਸੈਨਾ ਆਗੂ ਨੇ ਕਿਹਾ ਕਿ ਮੰਦਰ ਦੇ ਪੁਜਾਰੀ ਲਗਾਤਾਰ ਸ਼ਹਿਰ ਵਿੱਚ ਗੁੰਡਾਗਰਦੀ ਕਰ ਰਹੇ ਨੇ। ਮੰਦਰ ਦੀ ਆੜ ਵਿੱਚ ਉਹਨਾਂ ਵੱਲੋਂ ਘਿਨਾਉਣੇ ਅਪਰਾਧਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਦਕਿ ਕੋਈ ਵੀ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਇਹਨਾਂ ਪੁਜਾਰੀਆਂ ਅਤੇ ਦੂਜੇ ਵਿਅਕਤੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ।
ਜੋ ਅੱਜ ਧੂਰੀ ਸ਼ਹਿਰ ਡਿਵੀਜ਼ਨ ਦੇ ਵਿੱਚ, ਡਿਸਟ੍ਰਿਕਟ ਸੰਗਰੂਰ, ਪੰਜਾਬ ਦੇ ਵਿੱਚ ਇਹੋ ਜਿਹੇ ਆਪਣਾ ਜਿਹੜੇ ਪੰਡਤ ਨੇ, ਜਿਹੜੇ ਟੈਰਰਿਸਟ ਨੇ, ਅੱਤਵਾਦੀ ਨੇ, ਇਹ ਡਾਕੂ ਨੇ, ਲੁਟੇਰੇ ਨੇ, ਇਹਨਾਂ ਦੇ ਨਕੇਲ ਪਾਣੀ ਚਾਹੀਦੀ ਹੈ, ਨੱਥ ਪਾਣੀ ਚਾਹੀਦੀ ਹੈ। ਜਿਹੜਾ ਅੱਜ ਬਗਲਾ ਮੁਖੀ ਮੰਦਰ ਦੇ ਆਪਣਾ ਵਿੱਚ ਇਹ ਭਾਣਾ ਵਾਪਰਿਆ, ਸਾਡੇ ਆਪਣਾ ਸ਼ਹਿਰ ਦਾ ਬੱਚਾ ਸੀ ਕਾਲੂ, ਤਾਂ ਬੇਨਤੀ ਹੈ ਅੱਜ ਉਹਨੂੰ ਮੌਤ ਦੇ ਘਾਟ ਪੰਡਤਾਂ ਨੇ ਉਤਾਰ ਦਿੱਤਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਇਹੋ ਜਿਹੇ ਬੰਦਿਆਂ ਨੂੰ ਚੁਰਾਹੇ 'ਚ ਖੜਾ ਕੇ ਸੰਗਤ ਦੀ ਅਗਵਾਈ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ, ਜੋ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਾਈਮ ਕਰਨ ਵਾਲਿਆਂ ਦਾ ਥਰ ਥਰ ਸਰੀਰ ਆਤਮਾ ਕੰਬਣ ਲੱਗ ਜੇ। ਸਾਡੀ ਇਹ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਹੈ, ਇਹ ਜਿਹੜੀ ਗੁੰਡਾਗਰਦੀ ਕੀਤੀ ਗਈ ਇਹਨਾਂ ਨੇ, ਪੰਡਤਾਂ ਨੇ, ਇਹ ਮੰਦਰਾਂ ਦੀ ਆੜ ਲੈ ਕੇ ਆਪਣਾ ਕਾਜੂ ਬਦਾਮ ਪਿਸਤੇ ਖਾਂਦੇ ਨੇ, ਘੰਟੀਆਂ ਵਜਾਉਂਦੇ ਨੇ, ਇਹ ਸਾਡੇ ਸਨਾਤਨ ਧਰਮ ਨੂੰ ਇੱਕ ਧੱਬਾ ਲਾਇਆ, ਦਾਗ ਲਾਇਆ, ਇਹਨਾਂ ਨੇ ਬਦਨਾਮ ਕੀਤਾ, ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ, ਸਾਡੀ ਇਹ ਮੰਗ ਹੈ।
ਜਦਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਧੂਰੀ ਦੇ ਐਸਐਚਓ ਸੌਰਵ ਸੱਭਰਵਾਲ ਨੇ ਦੱਸਿਆ ਕਿ ਸੁਦੀਪ ਕੁਮਾਰ ਦੇ ਪਰਿਵਾਰਕ ਮੈਂਬਰਾਂ ਨੇ ਸੁਦੀਪ ਕੁਮਾਰ ਦੇ ਬੀਤੇ ਦਿਨ ਲਾਪਤਾ ਹੋਣ ਦੀ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਇਸ ਸੰਬੰਧੀ ਮੰਦਰ 'ਚ ਜਾ ਕੇ ਪੁੱਛ ਪੜਤਾਲ ਕੀਤੀ ਤਾਂ ਪੁਜਾਰੀਆਂ ਤੇ ਉਹਨਾਂ ਨੂੰ ਸ਼ੱਕ ਹੋਇਆ ਅਤੇ ਜਦੋਂ ਪੁਜਾਰੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੇ ਨੌਜਵਾਨ ਨੂੰ ਮਾਰ ਕੇ ਹਵਨ ਕੁੰਡ ਦੇ ਥੱਲੇ ਦਫਨਾ ਦਿੱਤਾ ਹੈ।
ਇਹ ਇੱਕ ਆਪਣੇ ਉਰੇ ਇੱਕ ਤੇਤੀ ਸਾਲ ਦੇ ਨੌਜਵਾਨ ਦਾ, ਆਪਣੇ ਉਰੇ ਧੂਰੀ ਦਾ ਜਿਹੜਾ ਵਸਨੀਕ ਸੀਗਾ, ਜਿਹਦਾ ਨਾਮ ਆਨੰਦ ਕਰਕੇ ਹੈ, ਸੁਦੀਪ ਉਰਫ ਆਨੰਦ, ਉਹਦਾ ਇਸ ਧੂਰੀ ਦੇ ਇੱਕ ਮੰਦਿਰ ਹੈ, ਉੱਥੇ ਇਹਦਾ ਕਤਲ ਹੋਇਆ, ਜਿਸ ਸੰਬੰਧੀ ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਬਾਕੀ ਐਜ਼ ਪਰ ਇਨਵੈਸਟੀਗੇਸ਼ਨ ਜੋ ਕੁਝ ਵੀ ਸਾਡੇ ਸਾਹਮਣੇ ਆਏਗਾ, ਉਹ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗ ਗਈ ਹੈ, ਜਦਕਿ ਦੂਜੇ ਪਾਸੇ ਲੋਕਾਂ ਵਿੱਚ ਮੰਦਰ ਦੇ ਪੁਜਾਰੀਆਂ ਅਤੇ ਮੰਦਰ ਦੇ ਪ੍ਰਧਾਨ ਖਿਲਾਫ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਧਰ ਫਿਲਹਾਲ ਪੁਲਿਸ ਇਹ ਜਾਂਚ ਕਰਨ ਵਿੱਚ ਲੱਗੀ ਹੈ ਕਿ ਇਸ ਵਿੱਚ ਕੋਈ ਹੋਰ ਵਿਅਕਤੀ ਵੀ ਸ਼ਾਮਿਲ ਸੀ ਜਾਂ ਫਿਰ ਨਹੀਂ। ਪੁਲਿਸ ਵੱਲੋਂ ਇਸ ਕਤਲ ਦੀ ਵਜ੍ਹਾ ਵੀ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧੂਰੀ ਤੋਂ ਅਮਨਦੀਪ ਸਿੰਘ ਮਾਝਾ, Central Punjab TV.